ਕਸਬਾ ਜੇਜੌ ਦੋਆਬਾ ਵਿਖੇ ਬਟਾਲੀਅਨ ਫਗਵਾੜਾ ਦੇ ਕਰਨਲ ਦੀਪੰਕਰ ਦੇ ਦਿਸ਼ਾ ਨਿਰਦੇਸ਼ਾਂ ਤੇ ANO Balwinder Singh, ANO Sukhjeet Kaur, CTO Rajni, CTO Kultaran Singh, ਸੂਬੇਦਾਰ ਰਜਿੰਦਰ ਸਿੰਘ, ਹਵਲਦਾਰ ਪਰਮਜੀਤ ਸਿੰਘ, ਮਾਸਟਰ ਅਰਵਿੰਦਰ ਸਿੰਘ ਅਤੇ ਸਰਕਾਰੀ senior secondary school Mahilpur, Khalsa college Mahilpur, Doaba public school Mahilpur ਅਤੇ ਕੈਂਬਰਿਜ ਸਕੂਲ ਦੇ ਕੈਡਿਟਸ ਵੱਲੋਂ ਕਾਰਗਿਲ ਦਿਵਸ ਮਨਾਇਆ ਗਿਆ। ਅੱਜ ਦੇ ਦਿਨ ਕਾਰਗਿਲ ਦੇ ਯੁੱਧ ਵਿੱਚ ਸ਼ਹੀਦ ਹੋਏ ਭਾਰਤੀ ਸੈਨਾ ਦੇ ਸੈਨਿਕਾਂ ਨੂੰ ਯਾਦ ਕੀਤਾ ਗਿਆ। 8 ਪੰਜਾਬ ਬਟਾਲੀਅਨ ਫਗਵਾੜਾ ਵੱਲੋਂ ਕੈਡਿਟਸ ਨੂੰ ਇਸ ਕਾਰਗਿਲ ਦਿਵਸ ਦੇ ਮੌਕੇ ਉਹਨਾਂ ਨੂੰ ਮੋਟੀਵੇਟ ਕਰਨ ਵਾਸਤੇ, ਸਮਾਜ ਨੂੰ ਸਹੀ ਦਿਸ਼ਾ ਦੇਣ ਵਾਸਤੇ ਅਤੇ ਨੌਜਵਾਨਾਂ ਨੂੰ ਜਾਗਰੂਕ ਕਰਨ ਵਾਸਤੇ ਇਹ ਦਿਹਾੜਾ ਮਨਾਇਆ ਗਿਆ। ਜੇਜੋਂ ਦੀ ਇਤਿਹਾਸਿਕ ਧਰਤੀ ਦੇ ਸਿਪਾਹੀ ਦੀਪਕ ਕੁਮਾਰ, ਜੋ ਕਿ ਪੁੰਛ ਖੇਤਰ ਵਿੱਚ 2003 ਦੌਰਾਨ ਸ਼ਹੀਦ ਹੋਏ ਸਨ, ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਗਈ ਹੈ ਅਤੇ ਇਸ ਮੌਕੇ ਆਏ ਪਤਵੰਤੇ ਸੱਜਣ ਅਤੇ ਕੈਡਿਟਸ ਨੇ ਕਾਰਗਿਲ ਦਿਵਸ ਨੂੰ ਯਾਦਗਾਰ ਬਣਾਉਣ ਵਿੱਚ ਯੋਗਦਾਨ ਦਿੱਤਾ। ਇਸ ਮੌਕੇ ਰਤਨ ਚੰਦ, ਨੰਬਰਦਾਰ ਪ੍ਰਵੀਨ ਸੋਨੀ, ਅਸ਼ਵਨੀ ਖੰਨਾ, ਬਾਮਦੇਵ ਸ਼ਰਮਾ, ਰੇਨੂ ਬਾਲਾ, ਸੀਮਾ, ਸਨੀ ਭੱਟੀ ਸਮੇਤ ਵੱਡੀ ਗਿਣਤੀ ਵਿੱਚ ਜੇਜੋਂ ਨਿਵਾਸੀ ਹਾਜ਼ਰ ਸਨ।
ਵੰਦੇ ਮਾਤਰਮ।
ਖੁੱਲੇ ਖਾਈਓ,
अभी कर देते हैं मैम।